ਹੈ। ਸੋ ਸਾਰੇ ਹੀ ਜਿੰਨੇ ਇੱਥੇ ਸੱਜਣ ਬੈਠੇ ਆ, ਸਾਰੇ ਹੀ ਮੇਰੇ ਭਰਾ, ਮੇਰੀਆਂ ਭੈਣਾਂ, ਸਾਡੇ ਬਜ਼ੁਰਗ, ਸਾਡੇ ਬੱਚੇ ਔਰ ਸਾਰਾ ਸਮੁੱਚਾ ਸਾਡਾ ਪਰਿਵਾਰ ਹੈ ਆਮ ਆਦਮੀ ਪਾਰਟੀ ਦਾ ਔਰ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਜੀ ਦਾ। ਉਹਨਾਂ ਨੇ ਇੱਕ ਟੀਮ ਬਣਾਈ ਆ। ਮੇਅਰ ਸਾਹਿਬ ਬੈਠੇ ਆ ਸਾਡੇ, ਡਿਪਟੀ ਮੇਅਰ ਬੈਠੇ ਆ, ਸੀਨੀਅਰ ਡਿਪਟੀ ਮੇਅਰ ਸਾਰੇ, ਪੰਨੂ ਸਾਹਿਬ, ਬਹੁਤ ਸਾਰੇ ਜਿੰਨੇ ਵੀ ਮੁਅੱਜ਼ਜ਼ ਸੱਜਣ ਹੈਗੇ ਆ। ਔਰ ਮਾਨ ਸਾਹਿਬ ਨੇ ਔਰ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ ਨੇ, ਇਹਨਾਂ ਨੇ ਇੱਕ ਨਵੀਂ ਪਾਰਟੀ ਬਣਾ ਕੇ ਜੋ ਗੁਰੂਆਂ ਦਾ ਸੰਦੇਸ਼ ਸੀ, ਜਿਹਦੇ ਵਾਸਤੇ ਸਾਡੇ ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ, ਕਿ ਇੱਕ ਆਮ ਲੋਕਾਂ ਦੀ ਸੇਵਾ ਕਰਨ ਵਾਲੀ ਪਾਰਟੀ ਜਿਹੜੀ ਸੇਵਾ ਭਾਵ ਨਾਲ ਕੰਮ ਕਰੇ, ਆਮ ਲੋਕਾਂ ਬਾਰੇ ਸੋਚੇ। ਜੇ ਗੁਰੂ ਨੇ ਕਿਹਾ ਸੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਤਾਂ ਮਾਨ ਸਾਹਿਬ ਨੇ ਹਮੇਸ਼ਾ ਸੋਚਿਆ, ਅਰਵਿੰਦ ਕੇਜਰੀਵਾਲ ਜੀ ਨੇ ਸੋਚਿਆ ਕਿ ਜਿਹੜੇ ਗਰੀਬ ਬੰਦੇ ਆ ਉਹਨਾਂ ਦੇ ਬਿਜਲੀ ਦੇ ਬਿੱਲ ਮੁਫਤ ਕੀਤੇ। ਪਹਿਲਾਂ ਬਿਜਲੀ ਦੇ ਬਿੱਲ ਜ਼ੀਰੋ ਕੀਤੇ ਔਰ ਹੁਣ ਉਹਨਾਂ ਦੇ ਹਸਪਤਾਲਾਂ ਦੇ ਬਿੱਲ ਜ਼ੀਰੋ ਕੀਤੇ। ਇਹ ਇਸ ਤਰ੍ਹਾਂ ਦੇ ਕੰਮ ਕਦੇ ਮੈਨੂੰ ਲੱਗਦਾ ਕਿ ਪੰਜਾਬ ਦੇ ਕਈ ਤਾਂ ਜਦੋਂ ਬੰਦੇ ਮੈਂ ਪਿੰਡਾਂ ਵਿੱਚ ਜਾ ਕੇ ਮਿਲਦਾ, ਜਿਹੜੇ ਗਰੀਬ ਬੰਦੇ ਆ, ਉਹ ਕਹਿੰਦੇ ਡਾਕਟਰ ਸਾਹਿਬ 10 ਲੱਖ ਦਾ ਬੀਮਾ ਅਸੀਂ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ ਇਹ ਵੀ ਸਾਨੂੰ ਵੀ ਕਦੇ ਇਹੋ ਜਿਹੀਆਂ ਸਹੂਲਤਾਂ ਮਿਲਣਗੀਆਂ। ਔਰ ਪਿੰਡਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਸੀ, ਨਸ਼ੇ ਵੇਚਣ ਵਾਲਿਆਂ ਦੀ ਤੂਤੀ ਬੋਲਦੀ ਸੀ। ਅੱਜ ਸਾਡੇ ਵਿਲੇਜ ਡਿਫੈਂਸ ਕਮੇਟੀ ਦੇ, ਇਹ ਵੀ ਮੈਂ ਕਹਿੰਦਾ ਗੁਰੂ ਦੀ ਸੇਵਾ ਹੈ, ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਇਸ ਤੋਂ ਵੱਡੀ ਸੇਵਾ ਨਹੀਂ ਹੋ ਸਕਦੀ। ਇਹਦੇ ਵਿੱਚ ਵੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਇੱਕ ਵਿਲੇਜ ਡਿਫੈਂਸ ਕਮੇਟੀ ਨੇ ਕਿਲੋਆਂ ਦੀ ਜਿਹੜੀ ਹੈਰੋਇਨ ਫੜ ਕੇ ਔਰ ਸਮਗਲਰਾਂ ਨੂੰ ਭਾਜੜਾਂ ਪਈਆਂ ਹੋਈਆਂ। ਸੋ ਇਹ ਜਿਹੜੇ ਸਾਰੇ ਨੇਕ ਕੰਮ ਮਾਨ ਸਰਕਾਰ ਕਰ ਰਹੀ ਹੈ ਔਰ ਹਰਪਾਲ ਜੁਨੇਜਾ ਵਰਗੇ ਜਿਹੜੇ ਮੈਰੀਟੋਰੀਅਸ ਬੰਦੇ ਆ, ਜਿਹੜੇ ਕੰਮ ਕਰਦੇ ਆ ਦਿਨ ਰਾਤ ਲਗਨ ਦੇ ਨਾਲ, ਔਰ ਬੜੀ ਵੱਡੀ ਘਾਲਣਾ ਇਹਨਾਂ ਦੀ, ਇਹਨਾਂ ਦੇ ਪਿਤਾ ਜੀ ਦੀ, ਬੜੀ ਲੰਬਾ ਇਹਨਾਂ ਦਾ ਰਾਜਨੀਤਿਕ ਜੀਵਨ ਹੈ ਔਰ ਮੈਰਿਟ ਦੇ ਉੱਤੇ ਲੋਕਾਂ ਨੂੰ ਜਿਹੜੀਆਂ ਹੈਗੀਆਂ ਉਹ ਚੇਅਰਮੈਨ, ਮੈਂ ਵੀ ਉਹਦੇ ਵਿੱਚੋਂ ਸ਼ਾਮਲ ਹਾਂ, ਚੀਮਾ ਜੀ ਉਹਦੇ ਵਿੱਚੋਂ ਸ਼ਾਮਲ ਹੈ, ਜਿਹੜਾ ਲੋਕਾਂ ਨੂੰ ਮਾਣ ਦਿੱਤਾ ਜਾ ਰਿਹਾ। ਤੇ ਮੈਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਾਨੂੰ ਸੁਮੱਤ ਬਖਸ਼ੇ, ਅਸੀਂ ਇਸੇ ਤਰ੍ਹਾਂ ਲੋਕਾਂ ਦੀ ਸੇਵਾ ਕਰ ਸਕੀਏ, ਵੱਧ ਤੋਂ ਵੱਧ ਜਿਹੜੇ ਆਪਣੇ ਲੋਕਾਂ ਦੇ ਦੁੱਖ ਵੰਡਾ ਸਕੀਏ। ਔਰ ਮੈਨੂੰ ਪੂਰੀ ਉਮੀਦ ਹੈ ਕਿ ਹਰਪਾਲ ਜੁਨੇਜਾ ਬੜਾ ਇੱਕ ਮਤਲਬ ਯੰਗ ਡਾਇਨਾਮਿਕ ਸਾਡਾ ਜਿਹੜਾ ਨੌਜਵਾਨ ਉੱਭਰਦਾ ਹੋਇਆ ਸਿਤਾਰਾ ਹੈ। ਇਹ ਲੋਕਾਂ ਨੂੰ ਆਵਾਜਾਈ ਲੋਕਾਂ ਵਾਸਤੇ ਬਹੁਤ ਇੰਪੋਰਟੈਂਟ ਆ, ਜਿਹੜੀ ਲਾਸਟ ਮਾਈਲ ਕਨੈਕਟੀਵਿਟੀ ਆ, ਸਾਡਾ ਪੁਰਾਣਾ ਬੱਸ ਸਟੈਂਡ ਜਿਹੜਾ, ਉਹਦੇ ਵਿੱਚ ਜਿਹੜੀ ਲੋਕਲ ਸਰਵਿਸ ਸ਼ੁਰੂ ਕਰਨੀ ਆ ਔਰ ਬਹੁਤ ਸਾਰੀਆਂ ਸਕੀਮਾਂ ਇਹਨਾਂ ਨੇ ਮੇਰੇ ਨਾਲ ਸ਼ੇਅਰ ਕੀਤੀਆਂ। ਮੈਨੂੰ ਪੂਰੀ ਉਮੀਦ ਹੈ ਕਿ ਇਹ ਆਪਣੇ ਸ਼ਹਿਰ ਦਾ, ਆਪਣੇ ਪਰਿਵਾਰ ਦਾ, ਪਾਰਟੀ ਦਾ ਔਰ ਪੂਰੇ ਪੰਜਾਬ ਔਰ ਇਹਨੂੰ ਇੱਕ ਲਾਹੇਵੰਦ ਜਿਹੜਾ ਹੈਗਾ ਉਹ ਕਿੱਤਾ ਬਣਾ ਕੇ ਜਿਹੜਾ ਹੈਗਾ, ਇਹਦੇ ਨਾਲ ਜਿਹੜੇ ਸਾਰੇ EMPLOYEES ਹੈ, ਉਹਨਾਂ ਦੇ ਭਲੇ ਦੇ ਵੀ ਸੋਚਦੀ ਹੈ ਸਰਕਾਰ। ਉਹਨਾਂ ਵਾਸਤੇ ਵੀ ਵਧੀਆ ਸਕੀਮਾਂ ਲੈ ਕੇ ਆਵਾਂਗੇ ਔਰ ਲੋਕਾਂ ਵਾਸਤੇ ਖਾਸ ਕਰਕੇ ਜਿੱਥੇ ਕਨੈਕਟੀਵਿਟੀ ਦੀ ਜ਼ਿਆਦਾ ਲੋੜ ਹੈ, ਜਿਹੜੇ ਬੱਚਿਆਂ ਨੇ ਪੜ੍ਹਨ ਜਾਣਾ, ਕਿਸੇ ਨੇ ਬਜ਼ੁਰਗਾਂ ਵਾਸਤੇ ਔਰ ਹੋਰ ਬਹੁਤ ਸਾਰੇ ਜਿਹੜੇ ਸਮਾਜਿਕ ਕੰਮ ਇਹ ਕਰਨਗੇ। ਸੋ ਇਹਨਾਂ ਸ਼ਬਦਾਂ ਨਾਲ ਮੈਨੂੰ ਇਹਨਾਂ ਨੂੰ ਇੱਕ ਵਾਰ ਵਧਾਈ ਵੀ ਦਿੰਦਾ ਔਰ ਇਹਨਾਂ ਦੇ ਸਾਰੇ ਇਹਨਾਂ ਨੂੰ ਆਪਣੀਆਂ ਗੁੱਡ ਵਿਸ਼ਿਜ਼ ਵੀ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਵਿੱਚ ਉਹ ਕਿਸੇ ਵੀ ਮੁਕਾਮ ਤੱਕ ਪਹੁੰਚ ਸਕਦਾ। ਤਾਂ ਮੈਂ ਇੱਥੇ ਆਈਆਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਆਪਣਾ ਅਣਮੁੱਲਾ ਸਮਾਂ ਕੱਢ ਕੇ ਅੱਜ ਸਾਡੇ ਭਰਾ ਹਰਪਾਲ ਜੁਨੇਜਾ ਜੀ ਨੂੰ PRTC ਦਾ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਚੇਅਰਮੈਨ ਲਾਇਆ ਗਿਆ। ਅੱਜ ਉਹਨਾਂ ਦੀ ਤਾਜਪੋਸ਼ੀ ਆ। ਤੁਸੀਂ ਸਾਰੇ ਭਰਾ, ਸਾਰੀਆਂ ਭੈਣਾਂ ਆਪਣਾ ਕੀਮਤੀ ਸਮਾਂ ਕੱਢ ਕੇ ਸਰਦਾਰ ਹਰਪਾਲ ਸਿੰਘ ਜੁਨੇਜਾ ਜੀ ਨੂੰ ਅੱਜ ਚੇਅਰਮੈਨ ਦੇ ਵਜੋਂ ਵਧਾਈਆਂ ਦੇਣ ਲਈ ਆਏ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਕਰਦਾ ਭਾਜੀ।
ਹੋ ਰਿਹਾ, ਹੋ ਰਿਹਾ, ਹੋ ਰਿਹਾ ਜੀ, ਹੋ ਰਿਹਾ, ਕੋਈ ਗੱਲ ਨਹੀਂ। ਪ੍ਰੈਸ ਕਾਨਫਰੰਸ ਤੋਂ ਬਾਅਦ।
ਮੀਡੀਆ ਵਾਲਿਆਂ ਦਾ ਹੋ ਗਿਆ ਕੰਮ ਤੁਹਾਡਾ, ਅਜੇ ਹੋਰ ਕਰਨੀ ਹੈ? ਹੋ ਤਾਂ ਗਿਆ ਨਾ ਨਾ।
ਹਰਪਾਲ ਜੁਨੇਜਾ ਜੀ ਨੂੰ ਤਾਜਪੋਸ਼ੀ ਸੌਂਪਣ ਦੇ ਲਈ ਜਿਹੜੀ ਹੈ ਪੰਜਾਬ ਦੀ ਲੀਡਰਸ਼ਿਪ ਜਿਹੜੀ ਹੈ ਉਰੇ ਪਹੁੰਚੀ ਹੈ। ਉਹ ਤਸਵੀਰਾਂ ਨੇ ਬਿਆਨ ਕਰਦੇ ਕਿਸ ਤਰੀਕੇ ਦੇ ਨਾਲ। ਸੋ ਲਾਲਜੀਤ ਸਿੰਘ ਭੁੱਲਰ ਜਿਹੜੇ ਨੇ ਟਰਾਂਸਪੋਰਟ ਮੰਤਰੀ, ਉਹ ਵੀ ਨੇ, ਚੀਮਾ ਸਾਹਿਬ ਉਰੇ ਮੌਜੂਦ ਨੇ ਤੇ ਤਮਾਮ ਜਿਹੜੀ ਲੀਡਰਸ਼ਿਪ ਹੈ।
ਕਿਉਂਕਿ ਅੱਜ ਉਹਨਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਅੱਜ ਉਹਨਾਂ ਨੂੰ PRTC ਦਾ ਇੱਕ ਅਹਿਮ ਅਹੁਦਾ ਚੇਅਰਮੈਨ ਬਣਾਇਆਗਾ। ਸੋ ਸਮੁੱਚੀ ਲੀਡਰਸ਼ਿਪ ਜਿਹੜੀ ਆ ਅੱਜ ਉਹਨਾਂ ਨੂੰ ਅਸ਼ੀਰਵਾਦ ਦੇਣ ਲਈ ਪਹੁੰਚੀ ਆ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲਿਆ ਗਿਆ। ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਮੇਰੇ ਨਾਲ ਮੇਰੇ ਕੈਬਨਿਟ ਦੇ ਕਲੀਗ ਡਾਕਟਰ ਬਲਬੀਰ ਜੀ ਔਰ ਲਾਲਜੀਤ ਭੁੱਲਰ ਜੀ ਔਰ ਬਹੁਤ ਸਾਰੇ ਸਾਡੇ ਮਿਨਿਸਟਰ ਸਾਹਿਬਾਨ ਆ ਕੇ ਆਲਰੇਡੀ ਆਸ਼ੀਰਵਾਦ ਦੇ ਕੇ ਚਲੇ ਗਏ ਨੇ। ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਬਲਤੇਜ ਪੰਨੂ ਜੀ, ਜਿਹੜੇ ਕਿ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਮੀਡੀਆ ਐਡਵਾਈਜ਼ਰ ਨੇ, ਉਹਨਾਂ ਦੀ ਭੈਣ ਮਨਪ੍ਰੀਤ ਕੌਰ, ਸਮੁੱਚਾ ਪਰਿਵਾਰ ਜਿਹੜਾ ਅੱਜ ਆਸ਼ੀਰਵਾਦ ਦੇਣ ਲਈ ਪਹੁੰਚਿਆ ਸੀ। ਬਹੁਤ ਬਹੁਤ ਮੇਰੇ ਵੱਲੋਂ ਮੁਬਾਰਕਾਂ, ਸਾਡੀ ਸਮੁੱਚੀ ਟੀਮ ਵੱਲੋਂ ਮੁਬਾਰਕਾਂ। ਔਰ ਅਸੀਂ ਆਸ ਕਰਦੇ ਹਾਂ ਕਿ ਜਿਹੜਾ PRTC ਦਾ ਅਦਾਰਾ ਗਾ ਉਹ ਇਹਨਾਂ ਦੀ ਅਗਵਾਈ 'ਚ ਹੋਰ ਤਰੱਕੀ ਕਰੂਗਾ ਔਰ ਇਹ ਆਪਣੀਆਂ ਸੇਵਾਵਾਂ ਇਮਾਨਦਾਰੀ ਦੇ ਨਾਲ, ਪਾਰਦਰਸ਼ਤਾ ਦੇ ਨਾਲ ਨਿਭਾਉਣਗੇ, ਕਿਉਂਕਿ ਆਮ ਆਦਮੀ ਪਾਰਟੀ ਦਾ ਇੱਕੋ ਇੱਕ ਟੀਚਾ ਹੁੰਦਾਗਾ ਕਿ ਜਿਹੜਾ ਵੀ ਕੰਮ ਕਰਨਾਗਾ ਉਹ ਇਮਾਨਦਾਰੀ ਨਾਲ ਹੋਵੇ, ਪਾਰਦਰਸ਼ਤਾ ਦੇ ਨਾਲ ਹੋਵੇ, ਕੋਈ ਪੱਖਪਾਤ ਨਾ ਹੋਵੇ। ਮੈਂ ਸਮਝਦਾ ਇਸ ਤਰ੍ਹਾਂ ਦੀਆਂ ਇਹ ਸੇਵਾਵਾਂ ਜਿਹੜੀਆਂ ਨਿਭਾਉਣਗੇ, ਕਿਉਂਕਿ ਇਹ ਪਰਿਵਾਰ ਜਿਹੜਾ ਇਹਨਾਂ ਦੇ ਪਿਤਾ ਜੀ ਭਗਵਾਨ ਦਾਸ ਜੁਨੇਜਾ ਜੀ ਦੇ ਪੁੱਤਰ ਨੇਗੇ, ਉਹ ਬਹੁਤ ਲੰਬੇ ਸਮੇਂ ਤੋਂ ਸਮਾਜ ਸੇਵਾ ਦੇ ਖੇਤਰ 'ਚ ਲੱਗੇ ਹੋਏ ਨੇਗੇ। ਪੁਰਾਣੇ ਸਮੇਂ ਜਦੋਂ ਅਸੀਂ ਯੂਨੀਵਰਸਿਟੀ ਪੜ੍ਹਦੇ ਸੀ ਉਸ ਸਮੇਂ ਦੇ ਜਾਣਦੇ ਆਂਗੇ ਭਗਵਾਨ ਦਾਸ ਜੁਨੇਜਾ ਜੀ ਨੂੰ। ਉਹਨਾਂ ਦੇ ਸੁਪੁੱਤਰ ਇਹ ਵੀ ਪੋਲੀਟੀਕਲ ਲਾਈਨ ਦੇ ਅੰਦਰ ਔਰ ਸਮਾਜਿਕ ਖੇਤਰ ਦੇ ਅੰਦਰ ਆਪਣੀਆਂ ਅਹਿਮ ਭੂਮਿਕਾ ਨਿਭਾ ਚੁੱਕੇ ਨੇਗੇ ਔਰ ਅੱਜ ਬਤੌਰ ਆਮ ਆਦਮੀ ਪਾਰਟੀ ਦੇ ਸਾਥੀ, ਬਤੌਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਸਾਥੀ, ਬਤੌਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਛੋਟੇ ਭਰਾ ਹੁੰਦੇ ਹੋਏ ਇਹ ਸੇਵਾਵਾਂ ਜਿਹੜੀਆਂ ਇਹਨਾਂ ਨੂੰ ਸੌਂਪੀਆਂ ਗਈਆਂ ਨੇ ਔਰ ਮੈਂ ਸਮਝਦਾ ਇਹ ਸੇਵਾਵਾਂ ਜਿਹੜੀਆਂ ਬੜੇ ਅੱਛੇ ਢੰਗ ਨਾਲ ਨਿਭਾਉਣਗੇ।
ਚੀਮਾ ਸਾਹਿਬ, ਕੱਲ ਸੈਂਟਰ ਦਾ ਬਜਟ ਪੇਸ਼ ਹੋਣ ਜਾ ਰਿਹਾ, ਕੀ ਲੱਗਦਾ ਕੋਈ PRTC ਵਾਸਤੇ ਕੋਈ ਅਹਿਮ ਆਸ ਹੈਗੀ ਜਾਂ ਇਹਦੇ ਬਦਲੇ ਕੋਈ ਮਤਾ ਪਾਓਗੇ, ਕੁਝ ਅਹਿਮ ਫੰਡ ਇਹਦੇ ਬਦਲੇ?
ਮੈਨੂੰ ਪੂਰਨ ਆਸ ਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ, ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਨਾਲ ਇਨਸਾਫ ਕਰੂਗੀ। ਪੰਜਾਬ ਦੇ ਜਿਹੜੇ ਰੁਕੇ ਹੋਏ ਫੰਡ ਨੇ, 8,500 ਕਰੋੜ ਰੁਪਇਆ RDF ਦਾ ਪੈਸਾ ਜਿਹੜਾ ਉਹ ਇਸ ਬਜਟ ਦੇ ਅੰਦਰ ਰਿਲੀਜ਼ ਕਰਨਗੇ ਔਰ ਇਸ ਬਜਟ ਦੇ ਅੰਦਰ ਜੋ ਹੜ੍ਹਾਂ ਦਾ ਕਹਿਰ ਪੰਜਾਬ ਤੇ ਆਇਆ ਸੀ, ਬਹੁਤ ਵੱਡੀ ਪੱਧਰ ਤੇ ਹੜ੍ਹ ਜਿਹੜੇ ਪੰਜਾਬ 'ਚ ਆਏ ਸੀ, ਉਹਦੇ ਮੁਆਵਜ਼ੇ ਦਾ ਐਲਾਨ ਪ੍ਰਧਾਨ ਮੰਤਰੀ ਸਾਹਿਬ ਕਰਕੇ ਗਏ ਸੀ। ਪਹਿਲੀ ਫੇਰੀ ਦੇ ਦੌਰਾਨ 1600 ਕਰੋੜ ਰੁਪਏ ਦਾ, ਉਹ 'ਚੋਂ 1 ਰੁਪਇਆ ਨਹੀਂ ਆਇਆ। ਉਹ 1600 ਕਰੋੜ ਰੁਪਏ ਦਾ ਚੈੱਕ ਵੀ ਲੈ ਕੇ ਆਉਣਗੇ ਔਰ ਜਿਹੜਾ ਅਸੀਂ 20,000 ਕਰੋੜ ਰੁਪਏ ਦਾ ਹੋਰ ਐਸਟੀਮੇਟ ਭੇਜਿਆਗਾ ਉਹਦਾ ਵੀ ਐਲਾਨ ਜਿਹੜਾ ਕਰਕੇ ਜਾਣਗੇ। ਇਸ ਤੋਂ ਬਿਨਾਂ ਜਿਹੜਾ ਸਾਡਾ ਵਿੱਤੀ ਨੁਕਸਾਨ ਜਦੋਂ ਭਾਰਤ ਪਾਕਿਸਤਾਨ ਦੇ ਦੌਰਾਨ ਬਹੁਤ ਵੱਡੀ ਟੈਨਸ਼ਨ ਕ੍ਰੀਏਟ ਹੋਈ ਤਾਂ ਬਹੁਤ ਵੱਡਾ ਵਿੱਤੀ ਨੁਕਸਾਨ ਜਿਹੜਾ ਸਾਡੇ, ਜੇ ਮੈਂ ਗੱਲ ਕਰਾਂ ਬਾਰਡਰ ਦੇ ਡਿਸਟ੍ਰਿਕਟ ਦੀ ਹੋਇਆ, ਉਹ ਨੁਕਸਾਨ ਦੀ ਭਰਪਾਈ ਦਾ ਵੀ ਐਲਾਨ ਕਰਕੇ ਜਾਣਗੇ, ਕਿਉਂਕਿ ਪੰਜਾਬ ਉਹ ਰਾਜ ਆ ਜਿਹਦਾ ਸਭ ਤੋਂ ਲੰਬਾ ਬਾਰਡਰ, 550 ਕਿਲੋਮੀਟਰ ਦਾ ਲੰਬਾ ਬਾਰਡਰ ਪਾਕਿਸਤਾਨ ਨਾਲ ਲੱਗਦਾਗਾ ਔਰ ਪਾਕਿਸਤਾਨ ਹਮੇਸ਼ਾ ਹੀ ਆਪਣੇ ਨਾਪਾਕ ਇਰਾਦਿਆਂ ਦੇ ਰਾਹੀਂ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦਾਗਾ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਤੋੜਨਾ ਚਾਹੁੰਦਾਗਾ। ਉਹਦੇ ਲਈ ਵੀ ਮੈਂ ਜਦੋਂ ਪ੍ਰੀ ਬਜਟ ਮੀਟਿੰਗ ਹੋਈ ਸੀ, ਮੈਡਮ ਨਿਰਮਲਾ ਸੀਤਾਰਮਨ ਜੀ ਦੇ ਸਾਹਮਣੇ ਬਜਟ ਰੱਖਿਆ ਸੀਗਾ ਕਿ ਸਾਨੂੰ ਸਾਡੀ ਡਿਫੈਂਸ ਲਾਈਨ ਨੂੰ ਹੋਰ ਸਟਰੋਂਗ ਕਰਨ ਦੇ ਲਈ 1000 ਕਰੋੜ ਰੁਪਏ ਦਿਓ ਤਾਂ ਕਿ ਅਸੀਂ ਆਪਣੇ ਜਿਹੜੇ ਪੁਲਿਸ ਸਟੇਸ਼ਨ ਨੇ ਉਹਨਾਂ ਨੂੰ ਸਟਰੋਂਗ ਕਰ ਸਕੀਏ। ਇਸ ਤੋਂ ਬਿਨਾਂ ਮੈਂ ਮੰਗ ਕਰਕੇ ਆਇਆ ਸੀਗਾ ਕਿ ਪੰਜਾਬ ਦੀਆਂ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਨੇ, ਖਾਸ ਕਰਕੇ ਚਾਹੇ ਉਹ ਆਂਗਣਵਾੜੀ ਦੀ, ਚਾਹੇ ਉਹ ਮਿਡ ਡੇ ਮੀਲ ਦੀ, ਚਾਹੇ ਆਸ਼ਾ ਵਰਕਰ ਦੀ, ਉਹਨਾਂ ਦਾ ਇਨਸੈਂਟਿਵ, ਉਹਨਾਂ ਦਾ ਆਨਰੇਰੀਅਮ ਜਿਹੜਾ ਲਗਭਗ 15 ਸਾਲ ਤੋਂ 1 ਰੁਪਿਆ ਨਹੀਂ ਵਧਾਇਆ, ਉਹਦੇ ਵਿੱਚ ਮੈਨੂੰ ਆਸ ਆ ਕਿ ਉਹ ਵੀ ਪੈਸੇ ਜਿਹੜੇ ਵਧਾਉਣਗੇ ਇਹ, ਕਿਉਂਕਿ ਮੈਂ ਲਿਖ ਕੇ ਦੇ ਕੇ ਆਇਆਗਾ।
ਚੀਮਾ ਸਾਹਿਬ, ਸਿਹਤ ਮੰਤਰੀ ਸਾਹਿਬ ਮੌਜੂਦ ਨੇ, 10 ਲੱਖ ਰੁਪਏ ਬੀਮਾ ਯੋਜਨਾ ਨੂੰ ਲੈ ਕੇ।
ਇਸ ਤੋਂ ਬਿਨਾਂ ਮੈਨੂੰ ਆਸ ਆ ਕਿ ਜਿਹੜੀ, ਕਿਉਂਕਿ ਕੱਲ੍ਹ ਨੂੰ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਆ ਰਹੇ ਨੇਗੇ, ਕੱਲ੍ਹ ਨੂੰ ਮੈਨੂੰ ਆਸ ਆ ਕਿ ਆ ਕੇ ਐਲਾਨ ਕਰਨਗੇ ਕਿ ਪੰਜਾਬ ਦੇ ਅੰਦਰ ਜਿਹੜੀ ਜਾਂ ਦੇਸ਼ ਦੇ ਅੰਦਰ ਜਿਹੜੀ ਗਰੀਬ ਲੋਕਾਂ ਦੇ ਲਈ ਨਰੇਗਾ ਦੀ ਸਕੀਮ ਸ਼ੁਰੂ ਸੀਗੀ, 2005 ਤੋਂ ਨਰੇਗਾ ਦੀ ਸਕੀਮ ਸ਼ੁਰੂ ਸੀ, ਜਿਹਦੇ ਨਾਲ ਮੈਂ ਸਮਝਦਾ ਪਿੰਡਾਂ ਦੇ ਗਰੀਬ ਲੋਕ, ਸ਼ਹਿਰਾਂ ਦੇ ਗਰੀਬ ਲੋਕ, ਥੋੜਾ ਬਹੁਤਾ ਉਹਨਾਂ ਨੂੰ ਰੁਜ਼ਗਾਰ ਮਿਲਦਾ ਸੀਗਾ। ਜਿਹੜਾ ਰੁਜ਼ਗਾਰ ਭਾਰਤੀ ਜਨਤਾ ਪਾਰਟੀ ਨੇ ਖੋਹਿਆਗਾ, ਉਹ ਰੁਜ਼ਗਾਰ ਦੁਬਾਰਾ ਬਹਾਲ ਕਰਕੇ ਜਾਣਗੇ। ਬੇਸ਼ੱਕ ਨਰੇਗਾ ਦਾ ਨਾਮ ਬਦਲ ਕੇ ਜੀ ਰਾਮ ਜੀ ਰੱਖ ਦੇਣ, ਪਰ ਮੈਨੂੰ ਆਸ ਆ ਕਿ ਕੱਲ ਨੂੰ ਆ ਕੇ ਐਲਾਨ ਕਰਨਗੇ ਕਿ ਅਸੀਂ ਨਰੇਗਾ ਦੀ ਸਕੀਮ ਜਿਹੜੀ ਆ ਦੁਬਾਰਾ ਬਹਾਲ ਕਰਾਂਗੇ।
ਬਿਲਕੁਲ, 10 ਲੱਖ ਰੁਪਏ ਬੀਮਾ ਯੋਜਨਾ ਨੂੰ ਲੈ ਕੇ ਲਗਾਤਾਰ ਗਰੀਬ ਲੋਕ ਨੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਹਾਂ ਵੀ ਹੁਣ ਜਿਹੜੇ ਇਲਾਜ ਜਿਹੜੇ ਫ੍ਰੀ ਕਰਾ ਸਕਦੇ।
ਬਿਲਕੁਲ, ਮੇਰੇ ਵੱਡੇ ਭਰਾ ਡਾਕਟਰ ਬਲਬੀਰ ਜੀ ਬੜੇ ਅੱਛੇ ਤਰੀਕੇ ਨਾਲ ਲੱਗੇ ਹੋਏ ਨੇਗੇ, ਕਿਉਂਕਿ ਸਾਡੇ ਕੌਮੀ ਕਨਵੀਨਰ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵਿਜ਼ਨ ਆ ਕਿ ਪੰਜਾਬ ਦੇ ਹਰੇਕ ਵਿਅਕਤੀ ਦਾ, ਪਹਿਲਾਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬਿਮਾਰ ਨਾ ਹੋਵੇ, ਕਿਉਂਕਿ ਪੰਜਾਬ ਤੰਦਰੁਸਤ ਲੋਕਾਂ ਦੀ ਧਰਤੀ ਆ, ਪੰਜਾਬ ਜਰਖੇਜ਼ ਲੋਕਾਂ ਦੀ ਧਰਤੀ ਆ, ਪੰਜਾਬ ਸੂਰਬੀਰਾਂ ਦੀ ਧਰਤੀ ਆ, ਤੇ ਇੱਥੇ ਕੋਈ ਬਿਮਾਰ ਬਹੁਤ ਘੱਟ ਹੁੰਦੇ ਨੇ, ਪਰ ਲੇਕਿਨ ਜੇਕਰ ਕੋਈ ਬਿਮਾਰ ਹੋਊਗਾ ਤਾਂ ਉਹਦਾ ਇਲਾਜ ਕਰਨ ਦੇ ਲਈ ਪੰਜਾਬ ਸਰਕਾਰ ਜਿਹੜੀ ਆ ਉਹ ਸਭ ਤੋਂ ਅੱਗੇ ਖੜੀ ਹੋਊਗੀ। ਉਹਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਡਿਊਟੀ ਲਾਈ ਆ ਡਾਕਟਰ ਬਲਬੀਰ ਜੀ ਦੀ। ਹੁਣ ਵੀ ਇਹਨਾਂ ਨੇ ਜਲਦੀ ਜਾਣਾਗਾ, ਜਾ ਕੇ ਪ੍ਰਬੰਧ ਕਰ ਰਹੇ ਨੇ। ਬਹੁਤ ਸਾਰੇ ਹਸਪੀਟਲ ਪੈਨਲ ਤੇ ਲਏ ਨੇਗੇ, ਜਿਨ੍ਹਾਂ ਦੀ ਗਿਣਤੀ ਇਹ ਦੱਸ ਸਕਦੇ ਨੇਗੇ, ਪਰ ਮੈਂ ਸਮਝਦਾ ਹਰ ਇੱਕ ਵਿਅਕਤੀ ਜਿਹੜਾ ਪੰਜਾਬ 'ਚ ਰਹਿੰਦਾਗਾ, ਜੇਕਰ ਖੁਦਾ ਨਾ ਖਾਸਤਾ ਬਿਮਾਰ ਹੋ ਜਾਂਦਾ, 10 ਲੱਖ ਰੁਪਏ ਤੱਕ ਦਾ ਇਲਾਜ ਜਿਹੜਾ ਸਰਕਾਰ ਕਰਵਾਊਗੀ।
ਚੀਮਾ ਸਾਹਿਬ, PRTC ਦੇ ਵਿੱਚ ਨਵੀਆਂ ਬੱਸਾਂ ਨੂੰ ਲੈ ਕੇ ਯੋਜਨਾਵਾਂ ਕਾਫੀ ਬਣਾਈ, ਕਿ ਉਹਨਾਂ ਦੇ ਉੱਪਰ ਕੋਈ ਮੋਹਰ ਲੱਗੀ ਦਿਖਾਈ ਦੇਵੇਗੀ ਕੋਈ?
ਬਿਲਕੁਲ, PRTC ਅੰਦਰ ਜਲਦੀ ਹੀ ਲਗਭਗ 254 ਬੱਸਾਂ ਜਿਹੜੀਆਂ ਉਹ ਪਾਈਆਂ ਜਾਣਗੀਆਂ। ਇਸ ਤੋਂ ਇਲਾਵਾ 100 ਜਿਹੜੀਆਂ ਮਿੰਨੀ ਬੱਸਾਂ ਪਾਈਆਂ ਜਾਣਗੀਆਂ ਤੇ 309 ਜਿਹੜੀਆਂ ਨਾਰਮਲ ਬੱਸਾਂ ਨੇ ਉਹ ਪਾਈਆਂ ਜਾਣਗੀਆਂ। ਸੋ ਵੱਡੇ ਪੱਧਰ ਦੇ ਉੱਤੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ PRTC ਜਿਹੜੀ ਆ ਉਹ ਚਮਕਦੀ ਦਮਕਦੀ ਔਰ ਸੜਕਾਂ ਤੇ ਦੌੜਦੀ ਦਿਖਾਈ ਦਿਖੂਗੀ।
ਕਿਲੋਮੀਟਰ ਸਕੀਮ ਦਾ ਲਗਾਤਾਰ ਵਿਰੋਧ, ਕਿਲੋਮੀਟਰ ਸਕੀਮ ਦਾ ਲਗਾਤਾਰ ਵਿਰੋਧ ਹੋ ਰਿਹਾ ਜੀ।
ਮੰਤਰੀ, ਗੈਂਗਸਟਰਵਾਦ ਦੇ ਉੱਤੇ ਜਿਹੜਾ ਇੱਕ ਸੋਸ਼ਲ ਮੀਡੀਆ ਤੇ ਰੌਲਾ ਪੈਂਦਾ ਕਿ 1 ਲੱਖ ਨੌਜਵਾਨ ਮਾਰਨਾ ਹੈ ਪੰਜਾਬ ਦੇ ਵਿੱਚ, ਇੱਕ ਫਾਇਦਾ, ਇੱਕ ਲੁਧਿਆਣੇ ਦੇ ਵਿੱਚ ਵੀ ਇੰਸੀਡੈਂਟ ਹੋਇਆ, ਉਸ ਨੂੰ ਲੈ ਕੇ ਕੀ ਕਹੋਗੇ?
ਦੇਖੋ, ਬਹੁਤ ਸਾਰਾ ਸੋਸ਼ਲ ਮੀਡੀਆ ਦੇ ਉੱਤੇ ਝੂਠ ਬੋਲਿਆ ਜਾ ਰਿਹਾ, ਕੁਫਰ ਤੋਲਿਆ ਜਾ ਰਿਹਾ ਔਰ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਦੇ ਲਈ ਕੁਝ ਲੋਕ, ਸਿਰਫਿਰੇ ਲੋਕ ਇਸ ਤਰ੍ਹਾਂ ਕਰ ਰਹੇ ਨੇ। ਬਿਲਕੁਲ ਜਿਹੜਾ ਵੀ ਇਸ ਤਰ੍ਹਾਂ ਕਰੂਗਾ, ਉਹਦੇ ਖਿਲਾਫ ਅਸੀਂ ਡਟ ਕੇ ਐਕਸ਼ਨ ਲਵਾਂਗੇ, ਚਾਹੇ ਕੋਈ ਸੋਸ਼ਲ ਮੀਡੀਆ ਤੇ ਕਰਦਾਗਾ, ਚਾਹੇ ਕੋਈ ਪ੍ਰਿੰਟ ਮੀਡੀਆ ਤੇ ਕਰਦਾਗਾ। ਜਿਹੜਾ ਵੀ ਪੰਜਾਬ ਦੇ ਲੋਕਾਂ ਦੇ ਖਿਲਾਫ ਸਾਜ਼ਿਸ਼ ਰਚਦਾਗਾ, ਉਹਦੇ ਖਿਲਾਫ ਐਕਸ਼ਨ ਹੋਊਗਾ। ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੇ ਝੂਠੀਆਂ ਅਫਵਾਹਾਂ, ਇਸ ਤਰ੍ਹਾਂ ਦੇ ਗਲਤ ਤਰੀਕੇ ਜਿਹੜੇ ਨਾ ਅਪਣਾਏ ਜਾਣ। ਪੰਜਾਬ ਘੁੱਗ ਬਸਦਾਗਾ, ਗੁਰਾਂ ਦੇ ਨਾਂ ਤੇ ਬਸਦਾਗਾ। ਪੰਜਾਬ ਦੀ ਏਕਤਾ ਤੇ ਅਖੰਡਤਾ ਨੂੰ ਅੱਜ ਤੱਕ ਕੋਈ ਚੈਲੰਜ ਨਹੀਂ ਕਰ ਸਕਿਆ। ਪੰਜਾਬ ਦੀ ਏਕਤਾ ਤੇ ਅਖੰਡਤਾ ਨੂੰ ਕੋਈ ਤੋੜ ਨਹੀਂ ਸਕਿਆ। ਪੰਜਾਬ ਦੇ ਅੰਦਰ ਕਦੇ ਵੀ ਅੱਜ ਤੱਕ ਸਦੀਆਂ ਤੋਂ ਲੈ ਕੇ ਹੁਣ ਤੱਕ ਨਫ਼ਰਤ ਦੇ ਬੀਜ ਜਿਹੜੇ ਨੇਗੇ, ਉਹ ਬੀਜੇ ਨਹੀਂ ਜਾ ਸਕੇ। ਇੱਥੇ ਨਫ਼ਰਤ ਨਹੀਂ ਪੈਦਾ ਹੋ ਸਕੀ। ਸੋ ਜਿਹੜੇ ਇਸ ਤਰ੍ਹਾਂ ਦੀਆਂ ਅਫਵਾਹਾਂ ਫੈਲਾ ਰਹੇ ਨੇਗੇ, ਉਹਨਾਂ ਦੇ ਖਿਲਾਫ ਬਹੁਤ ਜਲਦ ਐਕਸ਼ਨ ਹੋਣ ਜਾ ਰਿਹਾ।
ਲੁਧਿਆਣੇ ਦੀ ਘਟਨਾ ਨੂੰ ਲੈ ਕੇ ਕੀ ਕਹੋਗੇ?
ਕੋਈ ਕਿਸੇ ਦੀ ਨਜਾਇਜ਼ ਨਹੀਂ ਕੀਤੀ ਗਈ। ਤੁਹਾਂ ਵੇਖਿਆ ਪਿਛਲੇ ਦਿਨੀ ਇੱਕ ਜਗ੍ਹਾ ਤੇ ਪੁਲਿਸ ਇੰਸਪੈਕਟਰ ਨੂੰ ਉਹ ਡੀਜ਼ਲ ਪਾ ਕੇ ਅੱਗ ਲਾ ਦਿੱਤੀ ਗਈ, ਇੱਕ ਜਗ੍ਹਾ ਤੇ ਅਫਸਰਾਂ ਦੇ ਉੱਤੇ ਬੱਸ ਚੜਾਉਣ ਦੀ ਕੋਸ਼ਿਸ਼ ਕੀਤੀ ਗਈ। ਉਹ ਤੇ ਵੇਖੋ ਕਾਨੂੰਨ ਤਹਿਤ ਪੁਲਿਸ ਨੇ ਕਾਰਵਾਈ ਕੀਤੀ ਹੈ, ਕਿਸੇ ਦੀ ਕੋਈ ਨਜਾਇਜ਼ ਗ੍ਰਿਫਤਾਰੀ ਨਹੀਂ ਹੋਈ। ਉਹਦੇ 'ਚ ਵੀ ਵੇਖੋ ਸਾਡੀ ਕੋਸ਼ਿਸ਼ ਇਹੋ ਆ ਵੀ ਸਾਡੇ ਪਰਿਵਾਰ ਨੇ ਵੀ ਉਹ ਵੀ ਸਾਡੇ ਲਈ ਕੋਈ ਵੱਖਰੀ ਬਣਾਓ, ਉਹ ਹਾਈ ਕੋਰਟ 'ਤੇ ਸਟੇ ਹੋ ਜਾਣੀ ਆ। ਪਾਲਿਸੀ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਣਾਈ ਆ, ਐਡਵੋਕੇਟ ਜਨਰਲ ਨਾਲ ਸਾਰੇ ਹਾਈ ਕੋਰਟ ਦੇ ਪੱਖ ਵੇਖ ਕੇ, ਵਾਚ ਕੇ ਫੇਰ ਹੀ ਬਣਾਈ ਆ। ਉਹ ਜਦੋਂ ਆਪਾਂ ਮੰਗ ਹੀ ਗਲਤ ਰੱਖ ਦਾਂਗੇ, ਉਹ ਮੰਗ ਤੇ ਪੂਰੀ ਨਹੀਂ ਹੋਣੀ।
ਭੁੱਲਰ ਸਾਹਿਬ, ਬਹੁਤ ਸਾਰੀਆਂ ਨਜਾਇਜ਼ ਬੱਸਾਂ ਚੱਲਦੀਆਂ ਜਿਹੜੇ ਟਰਾਂਸਪੋਰਟ ਵਿਭਾਗ ਨੂੰ ਬੜਾ ਨੁਕਸਾਨ ਪਹੁੰਚਾਉਂਦੀਆਂ। ਜਦੋਂ ਅਫਸਰਾਂ ਨੂੰ ਇਸ ਸੰਬੰਧੀ ਫੋਨ ਕੀਤਾ ਜਾਂਦਾ, ਫੋਨ ਤੱਕ ਨਹੀਂ ਚੱਕਦੇ।
ਉਹ ਗੱਲ ਇਹ ਆ, ਤੁਸੀਂ ਮੈਨੂੰ ਦਿਓ ਉਹਨਾਂ ਬੱਸਾਂ ਦੇ ਨੰਬਰ, ਜਿਹੜੀ ਕੋਈ ਨਜਾਇਜ਼ ਚੱਲਦੀ ਹੈ ਉਹਨਾਂ ਤੇ ਕਾਰਵਾਈ ਹੋਊਗੀ, ਉਹ ਪੱਕੇ ਤੌਰ ਤੇ ਬੰਦ ਹੋਣਗੀਆਂ। ਬਾਕੀ ਤੁਹਾਂ ਵੇਖਿਆ ਪਿਛਲੇ ਸਮੇਂ 'ਚ 2022 ਤੋਂ ਪਿੱਛੇ ਆਪਾਂ ਚੱਲ ਜਾਈਏ, ਭਾਵੇਂ ਹਾਈਵੇ ਆ ਤੇ ਭਾਵੇਂ ਛੋਟੇ ਰੋਡ ਆ, ਉਹਨਾਂ ਦੇ ਉੱਤੇ ਆਪਾਂ ਵੇਖਦੇ ਨੇ ਪ੍ਰਾਈਵੇਟ ਬੱਸਾਂ ਬਹੁਤੀਆਂ ਦੀਦੀਆਂ ਤੇ ਸਰਕਾਰੀ ਨਹੀਂ ਦੀਦੀਆਂ ਹੁੰਦੀਆਂ।